ਦੇ ਪਿੰਡਾਂ ਚੋਂ ਆਏ ਆ।
ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ।
ਹੂੰ
ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ ਪੁੱਛਦਾ, ਮੈਂ ਕਿਹਾ ਫੜਨ ਆਏ ਆ?
ਹੂੰ
ਕਹਿੰਦੇ ਨਹੀਂ, ਫੜਨ ਤਾਂ ਨਹੀਂ ਆਏ, ਅੱਜ ਤਾਂ ਮਿਲਣ ਆਏ ਆ, ਚਾਹ ਚਾਹ ਪੀਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ। ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਆ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ। ਮੈਂ ਬਾਹਰ ਖੋਲਤਾ।
ਹੂੰ ਹੂੰ
ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ।
ਹੂੰ
ਪਰ ਮੈਨੂੰ ਤੋਜ ਤੋਂ ਹੀ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ, ਉਹ ਮੁੰਡਾ ਜਿਹੜਾ ਮਰ ਚੁੱਕਿਆ ਕੁੰਬੜਾ ਪਿੰਡ ਵਾਲਾ, ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ।
ਹੂੰ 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 ਹਾਂ।
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ, ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਹੂੰ
ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ, ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ।
ਹੂੰ ਹੂੰ
ਤੇ ਆ ਮੇਰੇ ਚਾਚੇ ਤੇ ਮੇਰੇ ਪ੍ਰੇਸਟਾਂ ਨੂੰ ਨਹੀਂ ਪਤਾ ਵੀ ਮੁੰਡਾ ਹੀ ਮਰ ਗਿਆ, ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ।
ਹੂੰ
ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ, ਘੇਰੇ ਜਾਂਦੇ ਆ।
ਹੂੰ
ਜਿਹੜਾ ਗੁਰਚਰਨ ਸਿੰਘ ਮਾਰਿਆ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ।
ਹੂੰ ਹੂੰ ਹੂੰ
ਜਿਹੜਾ ਮੁੰਡਾ ਇਸੇ ਕੁੰਬੜਾ ਦੇ ਪਿੰਡ, ਕੁੰਬੜਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ ਡੇਢ ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ, ਡੇਢ ਸਾਲ ਹੋ ਗਿਆ ਵਿਚਾਰਾ ਬਿਲਕੀ ਜਾਂਦਾ, ਮੰਜੇ ਤੇ ਪਿਆ ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ।
ਹੂੰ
ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦੇ ਆ, ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ।
ਹੂੰ
ਪੰਜਾਬ ਕੋ ਤੁਹਾਡੇ ਛਿੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ ਭਰਾਵੋ।
ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ, ਹਨਾ।
ਬਿਲਕੁਲ ਮੈਂ ਮੈਂ ਹਲੇ ਆਹ ਪਹਿਲਾਂ ਲਾਈਵ ਵੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ, ਕਦੇ ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪੰਜਾਬ ਕਿਉਂ ਨਹੀਂ ਉੱਠਦਾ? ਕੀ ਤਿੰਨ ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ? ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ। ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ, ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕੁ ਬੰਦੇ ਆਉਣਗੇ, ਕਿੰਨੇ ਕੁ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕੁ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਇਹ ਤਾਂ ਇਹ ਤਾਂ ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ, ਛੱਤਰੀ ਪੈਣੇ ਆ।
ਚਾਰੇ ਪਾਸੋਂ ਪੈ ਗਏ ਆਪਾਂ ਨੂੰ।
ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ।
ਹੂੰ
ਇਹਦਾ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਗੱਲ ਹੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨੇ ਕਿਸੇ ਨਾਲ ਭਰਨੀ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਬਾਈ ਹੁਣ ਜੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਂ ਇੱਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਨਹੀਂ, ਗ੍ਰਿਫਤਾਰ ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਹਿੰਦਾ, ਮੈਂ ਬਾਹਰ ਵੀ ਖੋਲਿਆ,
ਹੂੰ ਹਾਂ, ਲੈਬ ਚੱਲਿਆ ਤੇਰਾ ਬਾਈ ਪੇਜ ਤੇ।
ਹਾਂ ਮੈਂ ਕਿਹਾ ਮੈਂ ਬਾਹਰ ਖੋਲਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ?
ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂਗਾ? ਕਿਉਂ ਭੱਜੂਗਾ?
ਹੂੰ
ਖੜਾ ਵਾਂ, ਦੱਸੋ ਕੀ ਗੱਲ ਕਰਨਾ ਆ।
ਹੂੰ
ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?